ਆ ਮੈਲਾਫਾਈਡ ਇੰਟੈਂਸ਼ਨ ਹੈ ਜੀ। ਉਹ ਸੈਕਸ਼ਨ ਕਿਹੜੇ ਕਿਹੜੇ ਲੱਗੂਗੇ ਇਹਦੇ ਚ? ਤਿੰਨ ਸੌ ਦੋ ਆਈਪੀਸੀ, ਠੀਕ ਹੈ ਜੀ। ਤੁਸੀਂ ਗੱਲ ਕਰ ਲਓ ਉੱਤੇ ਸਰ, ਤਿੰਨ ਸੌ ਦੋ ਚਾਹੀਦੀ ਸਾਨੂੰ। ਹਾਂ, ਮਾਰ ਕੇ ਮੁੰਡਾ ਭੱਜਿਆ ਉਹ। ਕਰ ਲਓ ਗੱਲ।
ਇਹ ਜੀ ਸਾਢੇ ਕੁ ਦਸ ਵਜੇ ਦੇ ਕਰੀਬ ਸੀਗਾ ਟਾਈਮ।
ਹੂੰ ਕੀ ਕੋਈ ਗੱਡੀ ਦੇ ਨਾਲ ਹਾਦਸਾ ਹੋਇਆ ਕਿ ਕਿੱਦਾਂ ਵੀ ਬਾਈਕ ਤੇਜ਼ ਸੀ ਵੀ ਉਹ ਵੱਜਿਆ ਖੰਭੇ ਦੇ ਵਿੱਚ?
ਤੇ ਭਾਜੀ, ਗੱਡੀ ਆ ਰਹੀ ਸੀਗੀ ਗੱਡੀ ਤੇ ਇੱਥੇ ਆ ਕੇ ਸਾਈਡ ਲੈਣ ਦੀ ਕੋਸ਼ਿਸ਼ ਕੀਤੀ ਸੀਗੀ।
ਹੂੰ। ਗੱਡੀ ਨੇ ਸਾਈਡ ਮਾਰੀ ਹੈ ਕਹਿੰਦੇ।
ਸ਼ਾਇਦ ਸਾਈਡ ਵੀ ਵੱਜ ਸਕਦੀ ਹੈ ਜੀ।
ਨਹੀਂ, ਕਹਿੰਦੇ ਖੰਭਾ ਵੱਜਿਆ ਜੀ ਮੇਰੇ ਖਿਆਲ।
ਅੱਛਾ, ਤੇ ਹਾਲਾਤ ਬੱਚੇ ਇਹ ਹਾਲਾਤ ਕਿੱਦਾਂ ਦੇ ਉਹਦੇ ਮੁੰਡੇ ਦੇ?
ਖੰਭੇ ਦੇ ਵਿੱਚ ਵੱਜਿਆ। ਹਾਲਾਤ ਅਸੀਂ ਹੁਣ ਕੁਝ ਕਹਿ ਨਹੀਂ ਸਕਦੇ।
ਖੂਨ ਬਹੁਤ ਨਿਕਲਦਾ ਪਿਆ।
ਖੂਨ ਬਹੁਤ ਨਿਕਲਦਾ ਪਿਆ ਜੀ।
ਇਹ ਕਿਹੜੀ ਰੋਡ ਹੈ ਵੀਰੇ?
ਇਹ ਜੀ ਆਪਣੇ ਨਿਊ ਮਾਲਟਨ, ਆਪਣਾ ਜਵਾਹਰ ਨਗਰ ਕੈਂਪ, ਮੱਕੜ ਮੱਕੜ ਡਾਕਟਰ ਕਲੀਨਿਕ ਹੈ।
ਨਿਊ ਮਾਲਟਨ।
ਲੱਗੇ ਪਤਾ ਲੱਗੀ, ਪਛਾਣ ਹੋਈ ਉਹਦੀ ਬੰਦੇ ਦੀ ਕਿਹੜੀ?
ਕੁਝ ਪਤਾ ਨਹੀਂ ਜੀ।
ਠੀਕ, ਕੋਈ ਪਛਾਣ ਉਹ ਮੁੰਡੇ ਦੀ, ਕਿੱਥੋਂ ਦਾ ਰਹਿਣ ਵਾਲਾ ਸੀ, ਕੋਈ ਪਤਾ ਲੱਗਿਆ?
ਕੋਈ ਸਰਜਨ ਮੁੰਡਾ ਕਹਿ ਰਹੇ।
ਹੈਂ?
ਸਰਜਨ ਮੁੰਡਾ ਕਹਿ ਰਹੇ।
ਠੀਕ ਹੈ, ਕਿੰਨੀ ਕੁ ਉਮਰ ਹੋ ਗਈ ਲਗਭਗ ਉਹਦੀ?
ਉਹ ਜੀ ਹੁਣ ਵੀਹ ਬਾਈ, ਹਾਂ, ਇੰਨੇ ਕੁ ਹੋਣੀ।
ਸਰ, ਕਿੱਦਾਂ ਇਹ ਜਿਹੜਾ ਇਹ ਵਾਕਿਆ ਹੋਇਆ, ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜੀ?
ਮੇਰੇ ਖਿਆਲ ਨਾਲ ਬਾਈ ਤੇਈ ਸਾਲ ਦਾ ਸੀਗਾ ਮੁੰਡਾ।
ਹੂੰ ਤੇ ਹਾਦਸਾ ਉਦੋਂ ਹੋਇਆ ਤੇ ਨਾਲ ਗੱਡੀ ਵੀ ਸੀ, ਇਕੱਲੀ ਬਾਈਕ ਸੀ?
ਗੱਡੀ ਨਾਲ ਪੈਰਲਲ ਚੱਲਦੀ ਵੀ ਸੀਗੀ, ਸਪੀਡ ਗੱਡੀ ਦੀ ਵੀ ਓਨੀ ਸੀਗੀ ਜਿੰਨੀ ਕਿ ਮੋਟਰਸਾਈਕਲ ਦੀ ਸੀਗੀ।
ਹਾਂ।
ਹੁਣ ਉਹ ਗੱਡੀ 'ਚ ਵੱਜਿਆ, ਪਤਾ ਨਹੀਂ, ਕਈ ਲੋਕੀ ਕਹਿ ਰਹੇ ਕਿ ਇਹ ਖੰਭੇ ਤੇ ਵੱਜਿਆ ਵਾ।
ਹਾਂ
ਤੇ ਖੰਭੇ 'ਚ ਵੱਜ ਕੇ ਇਹ ਹੋਇਆ ਤੇ ਮੁੰਡੇ ਦਾ ਹਾਲਤ ਤਾਂ ਕ੍ਰਿਟੀਕਲ ਸੀਗੀ, ਜਿਸ ਨਾਲ ਖੂਨ ਬਹੁਤ ਨਿਕਲਦਾ ਉਹਦੀ ਅੱਖਾਂ 'ਚੋਂ, ਤੇ ਉਹਨਾਂ ਨੇ ਹੁਣ ਦੇਖਦੇ ਐਮਰਜੈਂਸੀ 'ਚ ਹੈਗਾ।
ਹੂੰ। ਤੇ ਲੱਗਦਾ ਵੀ ਤੁਸੀਂ ਡੀਐਮਸੀ ਪਰਿਵਾਰ ਨੂੰ ਛੱਡ ਕੇ ਵੀ ਆਏ ਹੋ?
ਹਾਂਜੀ, ਉਹਦੀ ਮੰਮੀ ਸੀਗੇ, ਪਤਾ ਨਹੀਂ ਦਾ- ਨਾਲ ਤਾਈ ਸੀਗੇ, ਉਹ ਦੋ ਲੇਡੀ ਸੀਗੇ ਨਾਲ, ਉਹਨਾਂ ਨੂੰ ਛੱਡਿਆ ਜਾਂਦਾ।
ਹੂੰ।
ਉਹ ਮੈਂ ਜਿਮ ਤੋਂ ਨਿਕਲਿਆ ਜਸਟ, ਸਾਢੇ ਕੁ ਦਸ ਦਾ ਟਾਈਮ ਸੀਗਾ।
ਠੀਕ ਹੈ, ਤੇ ਹੁਣ ਲੱਗਦਾ ਵੀ ਸੀਰੀਅਸ ਹੈ ਉਹ?
ਸੀਰੀਅਸ ਹੈ, ਕੰਡੀਸ਼ਨ ਤਾਂ ਬਹੁਤ ਸੀਰੀਅਸ।
ਠੀਕ ਹੈ ਲੁਧਿਆਣਾ ਡੀਐਮਸੀ ਹਸਪੀਟਲ?
ਹਾਂਜੀ।
ਠੀਕ ਹੈ, ਲੁਧਿਆਣਾ ਕੋਚਾ ਮੈਗੀ ਰੋਡ ਹੈ ਜੀ?
ਹਾਂਜੀ, ਇਹ ਕੋਚਾ ਮਾਰਕੀਟ ਨੂੰ ਲਿੰਕ ਰੋਡ ਆ।
ਮੱਕੜ ਕਲੀਨਿਕ ਦੇ ਕੋਲ।
ਹਾਂਜੀ ਹਾਂਜੀ।
ਮਾਮਲਾ ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਉਹਦੇ ਸੰਬੰਧ ਵਿੱਚ ਹੀ ਆ। ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਜਿਹੜੇ ਐਕਸੀਡੈਂਟ ਦੇ ਮੁਤਾਬਕ ਜੋ ਬਿਆਨ ਬਿਆਨ ਦੇਣਗੇ, ਬਿਆਨ ਦੇ ਮੁਤਾਬਕ ਐਜ਼ ਪਰ ਲਾ ਜਿਹੜੀ ਕਾਰਵਾਈ ਬਣੂਗੀ ਕੀਤੀ ਜਾਵੇਗੀ।
ਪਰਿਵਾ- ਪਰਿਵਾਰ ਵੱਲੋਂ ਆਰੋਪ ਲਾਏ ਕਿ ਵੀਡੀਓ ਵਗੈਰਾ ਵੀ ਡਿਲੀਟ ਕੀਤੀ ਗਈ ਹੈ, ਕੁਝ ਇਦਾਂ ਦਾ ਮਾਮਲਾ ਹੈਗਾ?
ਨਹੀਂ, ਇਹਦੇ ਬਾਰੇ ਸਾਡੇ ਨੌਲੇਜ ਵਿੱਚ ਨਹੀਂ ਹੈ। ਵੀਡੀਓ ਵਾਲੀ ਬਾਈ ਨੇਮ ਹੀ ਜਦੋਂ ਪਰਚਾ ਦਰਜ ਕਰਨਾ ਤੇ ਵੀਡੀਓ ਦਾ ਕੋਈ ਮਕਸਦ ਮਤਲਬ ਨਹੀਂ ਰਹਿ ਜਾਂਦਾ, ਜੋ ਪਰਚੇ ਬਾਈ ਨੇਮ ਹੋਣਾ।
ਸਰ, ਉਸ ਡਾਕਟਰ ਕੋਲ ਗਏ ਸੀ, ਉਹ ਕਹਿੰਦਾ ਡੀਵੀਡੀ ਚੱਕ ਕੇ ਲੈ ਗਏ ਆ ਪੁਲਿਸ ਵਾਲੇ।
ਡੀਵੀਡੀ ਚਲੋ
ਜਿਹਦੇ ਕੋਲ ਸੀਸੀ ਕੈਮਰੇ ਦੀ ਫੁਟੇਜ ਆ।
ਖੈਰ, ਇਹਦੇ ਬਾਰੇ ਮੈਨੂੰ ਪਤਾ ਨਹੀਂ ਹੈ, ਬਾਕੀ ਵੈਰੀਫਾਈ ਕਰਨਾ ਵੀ ਹੋਏਗਾ।
ਇਹਦੀ ਜਾਂਚ ਕੀਤੀ ਜਾਊਗੀ ਜੀ?
ਜਾਂਚ ਕੀਤੀ ਜਾਊਗੀ ਇਹਦੀ।
ਤੇ ਕਿਹੜੀ ਕਿਹੜੀ
ਮੁਲਾਜ਼ਮ ਦੇ ਖਿਲਾਫ ਕਾਰਵਾਈ ਹੋਊਗੀ ਜੀ, ਜਿਹਨੇ ਛੇੜਖਾਨੀ ਕੀਤੀ ਜੀ?
ਦੇਖ ਲਵਾਂਗੇ ਜੀ, ਅੱਜ ਜੋ ਦੌਰਾਨੇ ਤਫਤੀਸ਼ ਦੇ ਵਿੱਚ ਜਿਹਦਾ ਕਸੂਰ ਹੈ, ਜੇ ਕੋਈ ਹੋਏਗਾ ਤਾਂ ਕਾਰਵਾਈ ਕਰ ਦਿਆਂਗੇ ਤੁਸੀਂ।
ਸਰ, ਧਰਨਾ ਚੱਕਿਆ ਜਾ ਰਿਹਾ?
ਧਾਰਾ ਕਿਹੜੀ ਕਿਹੜੀ ਮੰਗ ਕੀਤੀ ਹੈ ਜੀ ਪਰਿਵਾਰ ਨੇ?
ਧਾਰਾ ਜੀ ਦੇਖੋ ਜੀ, ਐਕਸੀਡੈਂਟ ਦੇ ਵਿੱਚ ਐਕਸੀਡੈਂਟ ਦੀ ਹੀ ਲੱਗਣੀ ਹੈ। ਬਾਕੀ ਇਹ ਹੁਣ ਤਿੰਨ ਸੌ ਦੋ ਦੀ ਕਹਿ ਰਹੇ ਆ, ਉਹਦੇ ਬਾਰੇ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰ ਲੈਂਦੇ ਆ ਤੇ ਜਿਵੇਂ ਵੀ ਹੋਏਗੀ ਬਿਆਨ ਮੁਤਾਬਕ ਹੀ।
ਪਰਿਵਾਰ ਦਾ ਕਹਿਣਾ ਹੈ ਪਲਾਨ ਕਰਕੇ ਕੀਤਾ ਗਿਆ ਹਾਦਸਾ।
ਤਾਂ ਜੋ ਵੀ ਹੈ ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜੋ ਵੀ ਇਨਵੈਸਟੀਗੇਸ਼ਨ ਵਿੱਚ ਆਏਗਾ, ਉਹਦੇ ਮੁਤਾਬਕ ਕਾਰਵਾਈ।
ਕਿੰਨੀ ਉਮਰ ਹੈ ਮੁੰਡੇ ਦੀ ਜੀ?
ਮੁੰਡੇ ਦੀ ਇੱਕੀ ਬਾਈ ਸਾਲ ਦੱਸਦੇ ਆ।
ਪੱਚੀ ਸਾਲ
ਉਹ ਕਹਿੰਦੇ ਜੀ ਤਿੰਨ ਵਾਰੀ ਹਿੱਟ ਹੋਈ ਜੀ।
ਚਲੋ ਇਹਦੇ ਬਾਰੇ ਤਾਂ ਉਹ ਚੱਲ ਪਤਾ ਲੱਗ ਜਾਏਗਾ ਜੀ, ਜੇ
ਇਹਦੇ ਬਾਰੇ ਕੀ ਕਹਿਣਾ ਜੀ?
ਸਰ, ਹੁਣ ਧਰ- ਧਰਨਾ ਚੱਕਿਆ ਜਾ ਰਿਹਾ ਕਿਉਂਕਿ ਲੋਕ ਵੀ ਪਰੇਸ਼ਾਨ ਹੋ ਰਹੇ, ਧਰਨਾ ਚੱਕਾ ਰਹੇ।
ਤਿੰਨ ਵਾਰੀ ਹਿੱਟ ਹੋਈ ਜਾਂ ਕਮਰੇ ਤੋਂ ਪਤਾ। ਤਾਂ ਨਹੀਂ, ਦੇਖੋ ਜੀ, ਅਸੀਂ ਤਾਂ ਚੁੱਕਣ ਦੀ ਹੀ ਮੰਗ ਕਰ ਰਹੇ ਹਾਂ ਵੀ ਧਰਨਾ ਚੁੱਕਿਆ ਜਾਵੇ,
ਪਰਚੇ ਦੀ ਮੰਗ ਆ ਉਹਨਾਂ ਦੀ।
ਜੀ।
ਤੇ ਪਰ ਜਿਹੜੇ ਹੁਣ ਤਿੰਨ ਸੌ ਦੋ ਦੀ ਗੱਲ ਕਰਦੇ, ਉਹਦੇ ਬਾਰੇ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰ ਲੈਂਦੇ, ਜਿਵੇਂ ਉਹ ਕਹਿਣਗੇ ਉਸ ਤਰ੍ਹਾਂ ਕਰਨਗੇ।
ਮੁਰਦਾਬਾਦ, ਮੁਰਦਾਬਾਦ!
ਅੱਜ ਦਾ ਜਿਹੜਾ ਇਹ ਧਰਨਾ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਤਲਾਂ ਨੂੰ ਗ੍ਰਿਫਤਾਰ ਕਰੋ,
ਸਾਡਾ ਇੱਕ ਲੜਕਾ ਜਿਹੜਾ ਜਵਾਹਰ ਨਗਰ ਦਾ ਆਪਣੇ ਘਰ ਆ ਰਿਹਾ ਸੀਗਾ, ਪਿੱਛੋਂ ਇੱਕ ਡਿਜ਼ਾਇਰ ਗੱਡੀ ਨੇ ਉਹਨੂੰ ਹਿੱਟ ਕੀਤਾ, ਜਿਹਦੇ ਨਾਲ ਉਹਦੀ ਮੌਤ ਹੋ ਗਈ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਉਹਨਾਂ ਦੇ ਘਰਦਿਆਂ ਦਾ ਇਹੀ ਕਹਿਣਾ ਵਾ ਕਿ ਵੀ ਇਹਨੂੰ ਜਿਹੜੀ ਅਸੀਂ ਫੁਟੇਜ ਦੇਖੀ ਆ ਸੀਸੀ ਕੈਮਰਿਆਂ ਦੀ, ਦੁਕਾਨਾਂ ਦੇ ਨਾਲ ਦੇ ਜਿੱਥੇ ਜਿੱਥੇ ਉਹ ਆਈ ਆ, ਉਹਦੇ ਵਿੱਚ ਇੱਦ- ਇਹੀ ਇਹੀ ਲੱਗਦਾ ਪਿਆ ਵਾ ਕਿ ਜਿੱਦਾਂ ਜਾਣ ਬੁੱਝ ਕੇ ਇਸ ਨੂੰ ਹਿੱਟ ਕੀਤਾ ਗਿਆ ਵਾ।
ਓਕੇ।
ਗੱਡੀ ਇੱਕ ਸਾਈਡ ਖੜੀ ਆ, ਸਾਡਾ ਬਾਈਕ ਇੱਧਰਲੀ ਸਾਈਡ ਆ ਰਿਹਾ ਵਾ, ਉਹ ਤੋਂ ਅੱਗੇ ਉੱਤੋਂ ਘੁਮਾ ਕੇ ਲੈ ਕੇ ਉਹਦੇ ਜਾਣ ਕੇ ਹਿੱਟ ਕਰਨ ਦੀ ਕੀਤੀ, ਜਿਹਦੇ ਨਾਲ ਉਹਦੀ ਖੰਭੇ ਵਿੱਚ ਲੱਗ ਕੇ ਮੌਤ ਹੋ ਗਈ ਆ।
ਅੱਛਾ।
ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਆ, ਇਹਨਾਂ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ, ਦੋਸ਼ੀਆਂ ਨੂੰ ਹੁਣੇ ਮੌਕੇ ਤੇ ਲੈ ਕੇ ਆਣ, ਉਹਦੇ ਪਰਚਾ ਦਰਜ ਕਰਨ, ਜਿਹੜੀ ਬਣਦੀ ਕਾਰਵਾਈ ਉਹਦੇ ਤੇ ਕਰਨ।
ਸਰ, ਕੌਣ ਲੋਕ ਸੀ ਜਿਹੜੇ ਗੱਡੀ ਦੇ ਵਿੱਚ ਜਿਨ੍ਹਾਂ ਨੇ ਹਿੱਟ?
ਬਿਲਕੁਲ ਜਵਾਹਰ ਨਗਰ ਦੇ ਵਿੱਚ ਰੋਡ ਦੇ ਉੱਤੇ ਹੀ ਦੁਕਾਨ ਆ। ਪਹਿਲਾਂ ਤਾਂ ਉਹ ਮੰਨਦੇ ਹੀ ਨਹੀਂ ਪਏ ਸੀ।
ਜੀ।
ਹੁਣ ਅ, ਅ, ਜੇ ਉਹਦਾ ਕੋਈ ਮੁਲਾਜ਼ਮ ਉੱਥੇ ਬੈਠਾ ਵਾ, ਉਹਨੂੰ ਗੱਲ ਕੀਤੀ ਗਈ ਫੁੱਟ ਦਿਖਾ, ਜਿੱਦਾਂ ਸਾਨੂੰ ਪਤਾ ਲੱਗਿਆ ਵਾ, ਉਹਨੂੰ ਕਿਹਾ ਕਿ ਫੁੱਟ ਦਿਖਾ, ਫੁੱਟ ਦਿਖਾਉਣ ਦਾ ਨਹੀਂ ਸੀ।
ਜੀ। ਜੀ।
ਇਹਦੇ ਕਰਕੇ ਸਾਨੂੰ ਸ਼ੱਕ ਜਾ ਹੋਇਆ ਤੇ ਬਾਅਦ ਦੇ ਵਿੱਚ ਨਿਕਲਿਆ ਵੀ ਉਹੀ ਆ। ਹੁਣ ਪ੍ਰਸ਼ਾਸਨ ਉਹ ਆਪਣੀ ਕਾਰਵਾਈ ਕਰਦਾ ਜੀ, ਬਾਕੀ ਪੇਰੈਂਟਸ ਬੈਠੇ ਆ, ਪਰਿਵਾਰ ਬੈਠਾ ਵਾ, ਜਿੱਦਾਂ ਇਹ ਕਹਿਣਗੇ ਅਸੀਂ ਉੱਦਾਂ ਕਰਾਂਗੇ।
ਜੀ। ਠੀਕ ਹੈ। ਤੇ ਅੱਜ ਜਿਹੜਾ ਧਰਨਾ ਲਗਾਇਆ ਗਿਆ।
ਮ- ਮੇਰਾ ਨਾਮ ਸਤੀਸ਼ ਕੁਮਾਰ ਆ, ਮੇਰੇ ਬੇਟੇ ਦਾ ਨਾਮ ਸਰਜਨ ਕੁਮਾਰ ਆ, ਜਿਹੜਾ ਰਾਤੀ ਸਵਾ ਦਸ ਵਜੇ ਐਕਸੀਡੈਂਟ ਦੇ ਕਾਰਨ ਮੌਤ ਹੋ ਗਈ।
ਜੀ। ਜੀ।
ਉਸ ਦੇ ਕਾਰਨ ਧਰਨਾ ਲਾ ਰਹੇ ਆ। ਪੁਲਿਸ ਬੰਦੇ ਨੂੰ ਅਸੀਂ ਫੜ ਲਿਆ ਵਾ, ਬੰਦਾ ਅਰੈਸਟ ਨਹੀਂ ਕਰ ਪਾ ਰਹੇ, ਬੰਦਾ ਪ- ਫਰਾਰ ਕੀਤਾ ਹੋਇਆ ਵਾ। ਉਹਨਾਂ ਨੂੰ ਸਵੇਰ ਦਾ ਪਤਾ ਸੀਗਾ ਤੇ ਡਿਲੀਟ ਆਪਣਾ ਮੂਵੀ ਡਿਲੀਟ ਕੀਤੀ ਆ ਜਿਹੜੀ ਇਹ 'ਚ ਸਾਰਾ ਕੁਝ ਆ ਰਿਹਾ ਸੀਗਾ।
ਕਿੰਨੇ ਵਜੇ ਦਾ ਵਾਕਿਆ?
ਇਹ ਸਵਾ ਦਸ ਵਜੇ ਦਾ ਵਾਕਿਆ ਆ।
ਅੱਛਾ ਜੀ, ਤੇ ਕੌਣ ਲੋਕ ਸੀਗੇ ਜਿਨ੍ਹਾਂ ਨੇ ਤੁਹਾਨੂੰ ਲੱਗਦਾ ਕਿ ਮਰਡਰ?
ਹਾਂਜੀ, ਰਾਤ। ਅਰੋੜਾ ਇਲੈਕਟ੍ਰੋਨਿਕ ਹੈਗਾ ਵਾ, ਉਹ ਉਹ- ਉਹਦਾ ਉਹਦਾ ਮੁੰਡਾ ਵਾ ਮਾਲਕ।
ਉੱਥੇ ਹੀ ਕੰਮ ਕਰਦਾ ਸੀ ਕਿ ਕੋਈ ਰੰਜਿਸ਼ ਸੀਗੀ?
ਹਾਂ, ਨਹੀਂ ਨਹੀਂ, ਮੁੰਡਾ ਇਹਦਾ ਡਾਕਟਰ ਦੇ ਗਿਆ ਸੀਗਾ ਦਵਾਈ ਲੈਣ, ਉਧਰੋਂ ਵਾਪਸ ਆ ਰਿਹਾ ਸੀ ਘਰ ਨੂੰ, ਉਹਨੇ ਹਿੱਟ ਕੀਤੀ, ਦੋ ਵਾਰੀ ਹਿੱਟ ਕੀਤੀ।
ਅੱਛਾ ਜੀ। ਦੋ ਵਾਰੀ ਹਿੱਟ। ਕੋਈ ਪੁਰਾਣੀ ਰੰਜਿਸ਼ ਸੀਗੀ ਜੀ?
ਹਾਂ, ਨਹੀਂ ਨਹੀਂ ਨਹੀਂ, ਉਦਾਂ ਹੀ ਬਸ ਆਪਣਾ ਦ- ਬਹਿਸ ਵਸਈਆ ਚ ਹੀ।
ਅੱਛਾ ਜੀ, ਤੇ ਹੁਣ ਪੁਲਿਸ ਤੋਂ ਕੀ ਮੰਗ?
ਬ੍ਰੇਕ ਆਪਾਂ ਹੁਣ ਜਿੱਦਾਂ ਬ੍ਰੇਕ ਆ ਕੇ ਮਾਰ ਦਿੰਨੇ ਆ, ਅਗਲੇ ਗਾਲਾਂ ਕੱਢਣ ਲੱਗ ਗਿਆ।
ਜੀ।
ਉਹਦੇ ਸਾਰਾ ਸਾਰਾ ਉੱਥੇ ਡ- ਮ- ਆਪਣਾ ਵੀਡੀਓ ਰਿਕਾਰਡਿੰਗ ਹੈਗੀ ਆ, ਸਾਰਾ ਕੁਝ ਹੈਗਾ, ਹਿੱਟ ਕਰਦੇ ਦਾ ਵੀ ਸਾਰਾ ਕੁਝ।
ਹੁਣ ਚੌਂਕ ਬੰਦ ਕੀਤਾ ਹੋਇਆ, ਪੁਲਿਸ ਆਈ ਸੀ, ਕੀ ਮ- ਕਹਿ ਕੇ?
ਸਾਡੀ ਮੰਗ ਇਹ ਆ ਵੀ ਆਪਣਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਮਿਲੇ ਬਸ।